ਅੱਜ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਦਾ ਦਿਨ ਆ, ਦਿਨ ਬੁੱਧਵਾਰ ਆ ਭਰਾਵੋ। ਤੁਹਾਨੂੰ ਪਤਾ ਹੀ ਇੱਥੇ ਨਾਲ ਹੀ ਮੇਰੇ ਤਲਵੰਡੀ ਸਾਬੋ ਮੰਡੀ ਲੱਗਦੀ ਹੈ, ਉੱਥੇ ਮੇਰਾ ਪਿੰਡ ਆ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਚ। ਬਾਈ ਬੱਬੂ ਵਰਗੇ ਆਏ ਆ। ਬੱਬੂ ਨੂੰ ਸਾਲ ਹੋ ਗਿਆ ਪਹਿਲਾਂ ਟਰੈਕਟਰ ਦਿੱਤਾ ਸੀ। ਤੁਹਾਡਾ ਨਾਮ ਕੀ ਹੈ ਬਾਈ? ਸੁਖਵਿੰਦਰ ਸਿੰਘ। ਤੇਰਾ ਨਾਮ? ਇਹ ਦੋ ਦੋਨੇ ਭਰਾ ਹੈਗੇ, ਸੁਖਵਿੰਦਰ ਤੇ ਲਵਪ੍ਰੀਤ। ਇਹਨਾਂ ਨੂੰ ਟਰੈਕਟਰ ਦਿੱਤਾ। ਪਿੰਡ ਇਹਨਾਂ ਦਾ ਜਵਾਹਰਕੇ ਆ, ਡਿਸਟ੍ਰਿਕਟ ਮਾਨਸਾ ਦਾ ਪਿੰਡ ਰਹਿ ਗਿਆ ਜਵਾਹਰਕੇ। ਉਹੀ ਆ ਜਿੱਥੇ ਉਹਦਾ ਐਕਸੀਡੈਂਟ ਹੋਇਆ ਸੀ ਸਿੱਧੂ ਮੂਸੇਵਾਲੇ ਦਾ।
ਹਾਂ ਹਾਂ,
ਹਾਂ,
ਸਿੱਧੂ ਮੂਸੇਵਾਲੇ ਦਾ ਐਕਸੀਡੈਂਟ ਕਿੱਥੇ ਹੋਇਆ ਸੀ, ਉਹੀ ਪਿੰਡ ਦੇ ਹੈਗੇ ਬਾਈ ਜਵਾਹਰਕਿਆਂ ਦੇ। ਇਹਨਾਂ ਨੂੰ ਟਰੈਕਟਰ ਦਿੱਤਾ ਅਰਜਨ, ਅਰਜਨ ਮੈਂ ਟਰੈਕਟਰ ਦਿੱਤਾ ਦੋ ਹਜ਼ਾਰ ਤੇਰਾਂ ਮਾਡਲ ਆ। ਸਾਰੇ ਭਰਾ ਜਰੂਰ ਜਦੋਂ ਵੀਡੀਓ ਵਗੈਰਾ ਪਾਉਣੇ ਭਰਾਵੋ, ਕਮੈਂਟਾਂ 'ਚ ਜਰੂਰ ਵਧਾਈਆਂ ਦਿਆ ਕਰੋ, ਕਿਉਂ ਨਵਾਂ ਸੰਦ ਲੈ ਕੇ ਆਂਦਾ ਬੰਦਾ, ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਆ। ਹਰੇਕ ਵੀਡੀਓ 'ਚ ਹੀ ਦੱਸਦੇ ਰਹਿੰਦੇ ਆ। ਸਾਡੇ ਵੱਲੋਂ ਵੀ ਬਾਈ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਵਧਾਈਆਂ। ਕਿਵੇਂ ਲੱਗਿਆ ਬੱਬੂ ਸਾਡੇ ਕੋਲ ਆ ਕੇ? ਸਾਨੂੰ ਕਿੰਨੇ ਨੰਬਰ ਦਿੰਦਾ ਤੂੰ? ਐ ਵਾਲਾ ਦੱਸਾਂ ਕਿੰਨੇ ਨੰਬਰ ਦਿੰਦਾ ਉਹਨੂੰ?
ਦਸ ਹੀ ਹੈ ਜੀ,
ਦਸ ਹੀ ਆ ਬਾਈ।
ਦਸ ਹੀ ਆ।
ਹਾਂ
ਨਹੀਂ ਫਿਰ
ਜੇ ਕੋਈ ਉੱਤੇ ਹੈਗਾ ਉੱਤੇ ਵੀ ਦੇ ਦਿੰਦੇ ਆ ਤੁਹਾਨੂੰ।
ਨਹੀਂ ਫਿਰ ਕਿਵੇਂ ਸਬੱਬ ਬਣਿਆ, ਮੰਡੀ ਤੇ ਕਿਉਂ ਨਹੀਂ ਗਏ? ਸਹੀ ਦੱਸੀ ਕਰ ਤੈਨੂੰ।
ਨਾ, ਮੰਡੀ ਦੇ ਕੱਲ ਨੂੰ ਆ ਬਾਈ, ਵੈਸੇ ਤਾਂ ਅੱਜ ਮੰਗਲ
ਨਹੀਂ, ਅੱਜ ਆ ਬਾਈ,
ਅੱਜ ਹੀ, ਅੱਜ ਹੀ ਆ
ਮੰਗਲਵਾਰ ਅੱਜ।
ਅੱਜ ਆ ਮੰਡੀ ਆ, ਬੁੱਧਵਾਰ
ਨਾ, ਅੱਜ ਬੁੱਧਵਾਰ ਹੈ।
ਨਹੀਂ, ਅੱਜ ਹੀ, ਅੱਜ ਹੀ।
ਹੀ ਆ।
ਬੁੱਧਵਾਰ।
ਬਾਈ ਮੰਡੀ ਤੋਂ ਆਇਆ, ਇੱਧਰ ਮਾਰੀ ਕੈਮਰਾ।
ਅੱਛਾ, ਅੱਜ ਬੁੱਧਵਾਰ ਅੱਜ।
ਤੁਸੀਂ ਮੰਡੀ ਤੋਂ ਆਏ ਬਾਈ? ਹਾਂ, ਬੁੱਧਵਾਰ ਹੀ ਆ।
ਅੱਛਾ, ਠੀਕ ਆ।
ਸਾਡਾ ਤਾਂ ਸਬੱਬ ਬਣਿਆ ਜੀ, ਮੰਨ ਲਓ ਅਸੀਂ ਲੈਣਾ ਜੀ ਟਰੈਕਟਰ, ਇਹ ਕਹਿੰਦੇ ਵੀ ਆਪਾਂ ਮੰਡੀ ਜਾਣਾ।
ਹਾਂ, ਠੀਕ ਹੈ,
ਬੱਬੂ ਨਾਲ ਸਾਡੀ ਗੱਲਬਾਤ ਹੋਈ, ਬੱਬੂ ਕਹਿੰਦਾ ਆਪਾਂ ਮੰਡੀ ਤੇ ਨਹੀਂ ਜਾਣਾ, ਆਪਾਂ ਵੜੈਚ ਵਾਲਿਆਂ ਕੋਲੇ ਚੱਲਦੇ ਭਾਈ ਬਖਤੌਰ।
ਠੀਕ ਹੈ,
ਜੇ ਆਪਾਂ ਨੂੰ ਉੱਥੋਂ ਟਰੈਕਟਰ ਮਿਲ ਗਿਆ ਮਿਲ ਗਿਆ, ਨਹੀਂ ਆਪਾਂ ਨਵਾਂ ਹੀ ਲੈਣਾ।
ਠੀਕ ਹੈ, ਠੀਕ ਹੈ।
ਠੀਕ ਹੈ।
ਤੇ ਨਹੀਂ ਬੱਬੂ, ਕਿਵੇਂ ਫਿਰ ਇੱਥੇ ਜ਼ਿਆਦਾ ਵਿਸ਼ਵਾਸ ਬਣਿਆ ਤੁਹਾਡਾ ਮੰਡੀ ਛੱਡਣ ਦਾ ਕਾਰਨ?
ਵਿਸ਼ਵਾਸ ਬਾਈ, ਉਰੇ ਆਏ ਆ, ਇੱਥੇ ਆਪਾਂ ਆ ਗਏ, ਕੋਈ ਕਮਿਸ਼ਨ ਨਹੀਂ, ਠੀਕ ਹੈ, ਕੋਈ ਇੱਥੇ ਆਪਣੇ ਤੇ ਪ੍ਰੈਸ਼ਰ ਨਹੀਂ ਕਿਸੇ ਦਾ, ਠੀਕ ਹੈ ਨਾ?
ਹਾਂ, ਸਹੀ ਗੱਲ ਆ ਵੀ ਆਪ ਸਾਈ ਫੜਾਉਣੀ ਆ ਨਾ ਬਈ, ਉੱਥੇ ਕਿਸੇ ਨੂੰ ਦੂਜੇ ਬੰਦੇ ਨੂੰ ਫੜਾਉਣੀ ਨਾ ਰਾਤ
ਹਾਂ, ਉੱਥੇ ਉੱਥੇ ਦਾ ਉੱਥੇ ਦਾ ਬਾਹਾਂ ਹੀ ਤੋੜੀ ਜਾਂਦੇ ਬਾਈ, ਉਹ ਗੱਲ ਹੀ
ਵਿਚੋਲੇ ਆ ਗਏ ਜੀ ਉੱਥੇ ਦਾ।
ਹੂੰ ਹੂੰ ਸਹੀ ਗੱਲ ਆ, ਸਹੀ।
ਨਹੀਂ ਕਰਨ ਦਿੰਦੇ, ਠੀਕ ਹੈ ਨਾ? ਉਰੇ ਹੁਣ ਆਪਾਂ ਅੱਠ ਸੌ ਪਚਵੰਜਾ ਲੈਣ ਆਏ ਸੀ, ਇਹ ਆਪਣਾ ਚਲ ਇਹ ਟਰੈਕਟਰ ਫਿੱਟ ਆ ਗਿਆ, ਇਹ ਲੈ ਲਿਆ, ਠੀਕ ਹੈ ਨਾ?
ਹੂੰ ਹੂੰ ਸਹੀ ਗੱਲ ਆ। ਆ ਲੈਣ ਤਾਂ ਤੁਸੀਂ ਹੋਰ ਆਏ ਸੀ ਤੇ ਲੈ ਕੇ ਹੋਰ ਗਿਆ ਮਤਲਬ ਹਨਾ।
ਲੈ ਗਏ ਹੋਰ ਘਰੋਂ ਦਾ ਸੋਚ ਕੇ ਆਏ ਵੀ ਛੇ ਲੱਖ ਲਾ ਕੇ ਆਉਣਾ, ਇਹ ਟਰੈਕਟਰ ਫਿੱਟ ਆ ਗਿਆ, ਚੱਲ ਆਪਾਂ ਇਹ ਲੈ ਲਿਆ।
ਠੀਕ ਹੈ। ਹੂੰ ਕਿਉਂ ਇੰਨੇ ਟਰੈਕਟਰ ਖੜੇ ਆ, ਕੋਈ ਨਾ ਕੋਈ ਟਰੈਕਟਰ ਵਿੱਚੋਂ ਪਸੰਦ ਆ ਹੀ ਜਾਂਦਾ ਨਾ ਬਾਬੂ ਹਨਾ।
ਹਾਂ,
ਵੀ ਕਈ ਵਾਰ ਬੰਦਾ ਕਾਫੀ ਗਾਹਕ, ਤੁਹਾਡਾ ਨਾਮ ਕੀ ਬਾਈ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਵੀ ਹੈ। ਕਾਫੀ ਗਾਹਕ ਇਹੋ ਜਿਹੇ ਹੁੰਦੇ ਵੀ ਸੋਚ ਕੇ ਵੀ ਹੋਰ ਹੁੰਦੇ ਤੁਹਾਡੇ ਵਾਂਗੂ ਤੇ ਲੈ ਬਲਜਿੰਦਰ ਹੋਰ ਟਰੈਕਟਰ ਜਾਂਦੇ ਆ, ਕਿਉਂ ਹਰੇਕ ਤਰ੍ਹਾਂ ਦੀ ਡਿਮਾਂਡ ਪੂਰੀ ਇੱਥੇ ਹੋ ਜਾਂਦੀ ਹੈ ਹਨਾ।
ਬਾਕੀ ਜੀ ਇੱਥੇ ਟਰੈਕਟਰ ਹੀ ਬਹੁਤ ਚੰਗੇ ਖੜੇ ਆ, ਐਵੇਂ ਆਪਾਂ ਕਹੀਏ ਚੰਗੇ ਤੋਂ ਚੰਗਾ ਟਰੈਕਟਰ ਖੜਾ ਗਾ, ਉੱਚੇ ਤੋਂ ਉੱਚਾ ਮਾਡਲ ਖੜਾ ਗਾ।
ਹਾਂ, ਟਰੈਕਟਰ ਹਾਂ ਹਰੇਕ ਪ੍ਰਕਾਰ ਦੇ ਕੋਸ਼ਿਸ਼ ਕਰਦੇ ਬਲਜਿੰਦਰ ਬਾਈ ਵਧੀਆ ਹੀ ਵੇ- ਮਾਲ ਦਈਏ। ਕਿ ਉਸ ਤੈਨੂੰ ਕਿੰਨਾ ਚਿਰ ਹੋ ਗਿਆ ਬੱਬੂ ਲੈ ਕੇ ਨੂੰ? ਸਾਲ ਹੋ ਗਿਆ, ਸਾਲ ਹੋ ਗਿਆ ਨਾ।
ਸਾਲ ਹੋ ਗਿਆ ਬਾਈ।
ਜੇ ਤੈਨੂੰ ਟਰੈਕਟਰ ਵਧੀਆ ਦਿੱਤਾ ਫੇਰ ਹੀ ਤੂੰ ਦੂਜੀ ਵਾਰ ਆਇਆ ਹਨਾ।
ਹਾਂ ਹਾਂ ਬਾਈ, ਆਪਾਂ ਉੱਨੀ ਮਾਡਲ ਸਪੈਸ਼ਲ ਐਡੀਸ਼ਨ ਲੈ ਕੇ ਗਏ ਸੀ ਬਾਈ ਤੋਂ, ਤੇ ਤੁਸੀਂ ਐ ਲਾ ਲਓ ਵੀ ਤਿੰਨ ਹਜ਼ਾਰ ਘੰਟਾ ਚਲਾਤਾ ਸਾਲ ਚ ਟਰੈਕਟਰ, ਹਜੇ ਤੱਕ ਕੋਈ ਇੱਕ ਰੁਪਿਆ ਨਹੀਂ ਲਾਇਆ ਕੱਲੀ।
ਹਾਂ ਹੂੰ ਨਹੀਂ ਹੁਣ ਹੁਣ ਐ ਮਤਲਬ ਤੈਨੂੰ ਘਾਟਾ ਪਾਉਂਦਾ ਕਿ ਮੁਨਾਫਾ ਦਿੰਦਾ ਹੁਣ?
ਹੁਣ ਵੀਹ ਤੀਹ ਹਜ਼ਾਰ ਦਿੰਦਾ ਹੀ ਆ।
ਮੁਨਾਫਾ।
ਮੁਨਾਫਾ ਹੀ ਦਿੰਦਾ। ਐਵੇਂ ਵਿੱਚ ਲੋਕ ਕਹਿੰਦੇ ਇਹਨਾਂ ਕੋਲੇ ਮਹਿੰਗੇ ਆ, ਆਏ ਆ, ਆਏ ਆ। ਚੱਲ ਹਰੇਕ ਪ੍ਰਕਾਰ ਦੇ ਲੋਕ ਹੁੰਦੇ ਆ ਕਮੈਂਟਬਾਜ਼ੀ ਕਰਨ ਵਾਲੇ ਭਰਾਵੋ। ਜ਼ਰੂਰ ਐ ਮਤਲਬ ਵੀ ਅੱਜ ਚਾਰ ਟਰੈਕਟਰ ਤਾਂ ਤੋਂ ਪਹਿਲਾਂ ਸੇਲ ਕਰ ਚੁੱਕੇ ਆ ਤੇ ਕੋਸ਼ਿਸ਼ ਕਰਾਂਗੇ ਦਿਨ ਬੁੱਧਵਾਰ ਨੂੰ ਵੀ ਇੱਕ ਅੱਧਾ ਹੋਰ ਕੋਈ ਸੇਲ ਕਰੀਏ। ਜੇ ਕੋਈ ਅਲੱਗ ਆ ਭਰਾਵੋ, ਸਾਡੇ 'ਚ ਕੋਈ ਕੁਆਲਿਟੀ ਆ ਤਾਂ ਹੀ ਲੋਕ ਮੰਡੀਆਂ ਛੱਡ ਛੱਡ ਕੇ ਵੜੈਚ ਟਰੈਕਟਰ ਤੋਂ ਟਰੈਕਟਰ ਆ ਕੇ ਲੈਂਦੇ ਆ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਵੜੈਚ ਟਰੈਕਟਰ ਤੇ, ਪਿੰਡ ਭਾਈ ਬਖਤੌਰ ਆ ਸਾਡਾ, ਡਿਸਟ੍ਰਿਕਟ ਬਠਿੰਡਾ। ਆਹ ਲੋਕੇਸ਼ਨ ਦਿੱਤੀ ਹੋਈ ਹੈ, ਬਠਿੰਡੇ ਤੋਂ ਅਠਾਈ ਕਿਲੋਮੀਟਰ, ਤਲਵੰਡੀ ਤੋਂ ਅਠਾਰਾਂ, ਰਾਮਪੁਰੇ ਤੋਂ ਪੱਚੀ ਤੇ ਮਾਨਸਾ ਤੋਂ ਪੈਂਤੀ ਕਿਲੋਮੀਟਰ ਦੇ ਉੱਤੇ ਆਪਣਾ ਪਿੰਡ ਆ। ਆਹ ਦਿੱਤੇ ਹੋਏ ਨੰਬਰ ਤੇ ਮੇਰੇ ਫਾਦਰ ਸਾਹਿਬ ਦਾ ਨੰਬਰ ਆ ਤੇ ਅੱਗੇ ਮੇਰੇ ਨੰਬਰ, ਇਹਨਾਂ ਤੇ ਸੰਪਰਕ ਕਰਕੇ ਕੋਈ ਵੀ ਟਰੈਕਟਰ ਖਰੀਦਣਾ ਆਸਾਨ ਕਿਸ਼ਤਾਂ 'ਚ, ਆਸਾਨ ਕਿਸ਼ਤਾਂ 'ਚ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ ਭਰਾਵੋ। ਸਾਰੇ ਟਰੈਕਟਰਾਂ ਦੀਆਂ ਸਾਡੇ ਕੋਲ ਗਾਰੰਟੀ ਸ਼ੁਦਾ ਟਰੈਕਟਰ ਹੁੰਦੇ ਆ। ਕਿਹੜੇ ਵੀ ਭੈਣ ਭਰਾ ਨੇ ਟਰੈਕਟਰ ਲੈਣਾ ਤਾਂ ਜ਼ਰੂਰ ਵੜੈਚ ਟਰੈਕਟਰ ਤੇ ਪਹੁੰਚੋ। ਧੰਨਵਾਦ, ਸਤਿ ਸ਼੍ਰੀ ਅਕਾਲ।